ਤੇ ਕਹਿੰਦੇ ਨੇ ਕਿ ਸ਼ਹੀਦ ਊਧਮ ਸਿੰਘ ਇੱਕ ਬਹਾਦਰ ਯੋਧੇ ਸਨ, ਜਿਨ੍ਹਾਂ ਦੀ ਹਮੇਸ਼ਾ ਹੀ ਤਸਵੀਰ ਹੱਥ 'ਚ ਰਿਵਾਲਵਰ ਫੜਿਆਂ ਦੀ ਆਉਂਦੀ ਸੀ ਤੇ ਦੇਖ ਕੇ ਇੱਕ ਫੀਲ ਹੁੰਦਾ ਸੀ ਕਿ ਸਾਡਾ ਯੋਧਾ ਹੈ ਜਿਹਨੇ ਲੰਡਨ 'ਚ ਜਾ ਕੇ ਓਡਵਾਇਰ ਨੂੰ ਮਾਰਿਆ ਸੀ। ਪਰ ਹੁਣ ਹੱਥ 'ਚ ਮਿੱਟੀ ਫੜਾ ਦਿੱਤੀ ਹੈ ਕਿ ਜਿਵੇਂ ਇੱਕ ਮੰਗਤਾ ਸ਼ੋਅ ਕਰ ਦਿੱਤਾ ਹੈ।
ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਕੋਈ ਇਸ ਤਰ੍ਹਾਂ ਕਰਕੇ ਉਹਨਾਂ ਨੂੰ ਮੰਗਤਾ ਬਣਾਇਆ ਦਿਖਾ ਰਹੇ ਆ, ਮੈਂ ਇੱਕ ਬੇਨਤੀ ਕਰ ਦਵਾਂ, ਇਹ ਇਹਦਾ ਮਤਲਬ ਹੁੰਦਾ ਅਲਖ ਜਗਾਣੀ।
ਮਤਲਬ ਕਿ ਉਹ ਜਿਹੜਾ ਤੁਸੀਂ ਕਹਿੰਦੇ ਅਲਖ ਜਗਾਉਣਾ ਤੇ ਹੱਥ 'ਚ ਹਥਿਆਰ ਫੜਨਾ, ਇਹ 'ਚ ਕੋਈ ਬਹੁਤਾ ਫਰਕ ਨਹੀਂਗਾ?
ਨਹੀਂ ਨਹੀਂ ਸਰ, ਬਹੁਤ ਫਰਕ ਹੈ ਜੀ। ਹਥਿਆਰ ਫੜ ਕੇ ਰੱਖਣਾ ਜਿਹੜਾ ਨਾ, ਉਹ ਹਥਿਆਰ ਫੜਨ ਦਾ ਇੱਕ ਲੌਜੀਕ ਸੀਗਾ ਕਿ ਜਨਰਲ ਡਾਇਰ ਨੂੰ ਉਹਨਾਂ ਨੇ ਉੱਥੇ ਗੋਲੀ ਮਾਰੀ ਸੀਗੀ। ਜਦੋਂ ਉਹਨਾਂ ਨੇ ਗੋਲੀ ਮਾਰੀ ਸੀ, ਉਦੋਂ ਮਾਰੀ ਸੀਗੀ। ਜਦੋਂ ਉਹ ਇੱਥੇ ਆਏ ਸੀਗੇ, ਇੱਥੇ ਕੌਮ ਨੂੰ ਅਲਖ ਜਗਾਉਣ ਵਾਸਤੇ ਆਏ ਸੀਗੇ। ਉਹ ਗੋਲੀਆਂ ਦੇ ਨਿਸ਼ਾਨ ਇਨ ਬਿਨ ਨੇ, ਐਜ਼ it is mark ਹੋਏ ਪਏ ਨੇ। ਇਹ ਕੋਈ ਮਿਟਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਪਹਿਲਾਂ ਤੇ ਜਿਹੜਾ ਭਰਮ ਫੈਲਾਇਆ ਜਾ ਰਿਹਾ ਨਾ, ਇਹਦੇ ਤੋਂ ਆਪਾਂ ਬਾਹਰ ਆ ਜਾਈਏ। ਇੱਕ ਸਮਾਂ ਇਹੋ ਜਿਹਾ ਸੀਗਾ ਕਿ ਇੱਥੇ ਬਹੁਤ ਗੰਦਗੀ ਹੁੰਦੀ ਸੀਗੀ, ਜੂਆ ਖੇਡਣ ਵਾਲੇ ਇੱਥੇ ਜੂਆ ਖੇਡਦੇ ਹੁੰਦੇ ਸੀਗੇ, ਪਾਨ ਦੀਆਂ ਪੀਕਾਂ ਵੱਜੀਆਂ ਹੁੰਦੀਆਂ ਸੀਗੀਆਂ ਇੱਥੇ। ਇਹ ਉਹੀ jalianwalabagh ਹੈ। ਤੇ ਜੇ ਅੱਜ ਇਹਦੀ ਅਸੀਂ ਅਸੀਂ ਇਹਨੂੰ ਸੰਤੁਲਿਤ ਕਰ ਦਿੱਤਾ ਜਾਂ ਇਹਦਾ ਇਹਦਾ ਸਿਕਿਉਰਿਟੀ ਕਰ ਦਿੱਤੀ ਆ, ਤੇ ਇਹਦੇ 'ਚ ਕੋਈ ਗੁਨਾਹ ਨਹੀਂ ਹੈਗਾ। ਜਿਹੜਾ ਤੁਸੀਂ ਕਹਿੰਦੇ ਬਦਲਾਵ ਕੀਤੇ ਕਿ ਖੂਹ ਦੀ ਤੁਸੀਂ ਗੱਲ ਕਰਦੇ ਹੋ, ਇਹ ਉਹੀ ਖੂਹ ਆ। ਮੈਂ ਇਸ ਖੂਹ ਦੇ ਵਿੱਚ ਮੋਟਰ ਲੱਗੀ ਦੇਖੀ ਹੋਈ ਹੈ। ਕੀ ਉਹ ਸ਼ਹੀਦਾਂ ਦਾ ਖੂਨ ਕੱਢਣ ਵਾਸਤੇ ਮੋਟਰ ਲਾਈ ਗਈ ਸੀਗੀ? ਐ ਨਹੀਂ ਗੱਲਾਂ ਹੈਗੀਆਂ। ਇੱਕ ਰਾਹੁਲ ਗਾਂਧੀ ਵਰਗਾ ਪੱਪੂ ਆਦਮੀ ਉੱਠ ਕੇ ਇੱਕ ਟਵੀਟ ਕਰਦਾ ਤੇ ਆਪਾਂ ਉਹਨੂੰ ਇੱਕ ਮੁੱਦਾ ਬਣਾ ਲੈਂਦੇ ਆ। ਪੁਰਾਣੀਆਂ ਗੱਲਾਂ ਹੋ ਗਈਆਂ, ਮੇਰੀ ਗੱਲ ਨੂੰ ਸਮਝੋ ਨਾ, ਸੌ ਸਾਲ ਤੋਂ ਉੱਪਰ ਹੋਣ ਡਿਆ ਵਾ। ਉਹ ਚੀਜ਼ ਨੂੰ ਸਾਂਭ ਕੇ ਰੱਖਣ ਵਾਸਤੇ, ਉਹਨੂੰ ਜੇ ਸਾਂਭਣਾ ਗੁਨਾਹ ਆ ਤੇ ਮੈਨੂੰ ਨਹੀਂ ਲੱਗਦਾ ਫੇਰ ਤੇ ਗੁਨਾਹ ਕਰ ਦਿੱਤਾ ਜੇ ਕਿਸੇ ਚੀਜ਼ ਨੂੰ ਸਾਂਭ ਕੇ ਰੱਖਣਾ ਗੁਨਾਹ ਆ। ਹੁਣ ਵੱਡੇ ਵੱਡੇ ਸ਼ੀਸ਼ੇ ਲਾ ਦਿੱਤੇ, ਮੈਂ ਟੋਫੀਆਂ ਦੇ ਰੈਪਰਾਂ ਨਾਲ ਭਰਿਆ ਖੂਹ ਦੇਖਿਆ ਹੈ ਜੀ, ਆਪਣੀਆਂ ਅੱਖਾਂ ਨਾਲ ਦੇਖਿਆ ਹੈ। ਬੱਚੇ ਪੜ੍ਹਨ ਵਾਲੇ ਕਾਪੀਆਂ ਕਾਲੀਆਂ ਬੱਚੇ ਪੜ੍ਹਨ ਵਾਲੇ ਕਾਪੀਆਂ ਕਾਲੀਆਂ ਕਰਨ ਵਾਲੇ ਕੰਮ ਖਤਮ ਹੋ ਗਿਆ। ਅੱਜ ਬੱਚੇ ਆਨਲਾਈਨ ਪੜ੍ਹਾਈਆਂ ਕਰਦੇ ਨੇ। ਉਹਨਾਂ ਆਨਲਾਈਨ ਪੜ੍ਹਾਈਆਂ ਦੇ ਮੱਦੇਨਜ਼ਰ ਬੱਚੇ ਕਿਸ ਚੀਜ਼ ਨਾਲ ਆਪਣੇ ਇਤਿਹਾਸ ਨਾਲ ਜੁੜਨ, ਉਸ ਚੀਜ਼ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਸ਼ਾਮ ਨੂੰ ਇੱਥੇ ਲੇਜ਼ਰ ਸ਼ੋਅ ਹੁੰਦਾ, ਉਹ ਦਸ ਪੰਦਰਾਂ ਮਿੰਟ ਦਾ ਲੇਜ਼ਰ ਸ਼ੋਅ ਦਸ ਪੰਦਰਾਂ ਮਿੰਟਾਂ ਦੇ ਵਿੱਚ ਸਾਰੀ ਕੁਰਬਾਨੀ ਸਾਰੀ ਬੱਚਿਆਂ ਦੇ ਸਾਹਮਣੇ ਆ ਜਾਂਦੀ ਹੈ।
ਔਨ ਏਅਰ ਦੇਖ ਰਹੇ ਹੋ ਤੁਸੀਂ, ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾਠ ਅਤੇ ਅਸੀਂ ਇਸ ਵੇਲੇ ਖੜੇ ਹਾਂ jalianwalabagh ਦੀ ਇਤਿਹਾਸਕ ਯਾਦਗਾਰ ਦੇ ਅੰਦਰ। ਸੋ ਤਸਵੀਰਾਂ ਤੁਸੀਂ ਪਹਿਲਾਂ ਦੇਖੀਆਂ ਨੇ ਕਿ ਵੱਡੇ ਪੱਧਰ ਤੇ ਲੋਕਾਂ ਨੇ ਪ੍ਰੋਟੈਸਟ ਕੀਤਾ ਕਿ ਯਾਦਗਾਰ ਦੇ ਨਵੀਨੀਕਰਨ ਨੂੰ ਲੈ ਕੇ ਭਾਜਪਾ ਸਰਕਾਰ ਨੇ ਬੜੇ ਵੱਡੇ ਪੱਧਰ ਤੇ ਛੇੜਛਾੜ ਕੀਤੀ ਹੈ। ਸੋ ਉਹ ਵੀ ਇੰਟਰਵਿਊ ਅਸੀਂ ਕੀਤੀਆਂ ਸੀ ਕਿ ਕਿਹੜੇ ਲੋਕ ਨੇ ਜਿਨ੍ਹਾਂ ਨੇ ਇਤਰਾਜ਼ ਜਤਾਇਆ, ਪਰ ਇਸ ਇਤਰਾਜ਼ ਦੇ ਚੱਲਦਿਆਂ ਹੀ ਸਾਡੇ ਨਾਲ ਇਸ ਵੇਲੇ ਇਸ ਮੁੱਦੇ ਤੇ ਗੱਲਬਾਤ ਕਰਨ ਲਈ ਭਾਜਪਾ ਸਰਕਾਰ ਓਬੀਸੀ ਵਿੰਗ ਦੇ ਪ੍ਰਦੇਸ਼ ਮਹਾਮੰਤਰੀ kanwar bir singh manzil ਮੌਜੂਦ ਨੇ, ਜਿਹੜੇ ਗੱਲ ਕਰਨਾ ਚਾਹੁੰਦੇ ਆ ਕਿ ਨਰਿੰਦਰ ਮੋਦੀ ਜੀ ਵੱਲੋਂ ਜੋ ਨਵੀਨੀਕਰਨ ਕੀਤਾ ਗਿਆ ਉਹ ਬਿਲਕੁਲ ਸਹੀ ਹੈ। ਮੰਜ਼ਿਲ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਸਾਡੇ ਨਾਲ ਜੁੜਨ ਲਈ।
ਬਹੁਤ ਬਹੁਤ ਧੰਨਵਾਦ ਬਾਠ ਸਾਹਿਬ, ਤੁਸੀਂ ਮੈਨੂੰ ਦਾਸ ਨੂੰ ਸੇਵਾ ਦਾ ਮੌਕਾ ਦਿੱਤਾ ਹੈ ਆਪਣਾ ਪੱਖ ਰੱਖਣ ਵਾਸਤੇ, ਬਹੁਤ ਬਹੁਤ ਧੰਨਵਾਦ।
ਸੋ ਲੋਕਾਂ ਨੇ ਗੱਲਬਾਤ ਕੀਤੀ ਕਿ ਜਦੋਂ ਯਾਦਗਾਰ ਦੇ ਅੰਦਰ ਆਪਾਂ ਦਾਖਲ ਹੁੰਦੇ ਹਾਂ ਤੇ ਤਸਵੀਰਾਂ ਬਾਹਰ ਲੱਗੀਆਂ ਨੇ, ਤਸਵੀਰਾਂ ਤੋਂ ਹੀ ਗੱਲ ਕਰ ਲੈਂਦੇ ਹਾਂ। ਤਸਵੀਰਾਂ ਲੱਗੀਆਂ ਨੇ ਤੇ ਤਸਵੀਰਾਂ ਦੇ ਵਿੱਚ ਕਿਤੇ ਵੀ ਨਜ਼ਰ ਨਹੀਂ ਆਉਂਦਾ ਕਿ ਲੋਕ ਜਿਹੜੇ ਆ ਇੱਥੇ ਕਾਨਫਰੰਸ 'ਚ ਹਿੱਸਾ ਲੈਣ ਆਏ ਹੋਣਗੇ, ਸ਼ਾਮਲ ਹੋਣ ਆਏ ਹੋਣਗੇ ਤੇ ਅਜਿਹੀਆਂ ਵਿਚਾਰਾਂ ਕਰਨ ਆਏ ਹੋਣਗੇ ਜਿਨ੍ਹਾਂ ਦੇ ਨਾਲ ਦੇਸ਼ ਦੀ ਆਜ਼ਾਦੀ ਦੀ ਗੱਲ ਕੀਤੀ ਜਾਂਦੀ ਹੋਵੇ, ਅੰਗਰੇਜ਼ ਸਰਕਾਰ ਨੂੰ ਉਹਦਾ ਜਿਹੜਾ ਗੁਲਾਮੀ ਦਾ ਜੂਲਾ ਹੈ ਉਹ ਗਲੋਂ ਲਾਹੁਣ ਦੀ ਗੱਲ ਕੀਤੀ ਜਾਂਦੀ ਹੋਵੇ।
ਬਾਠ ਸਾਹਿਬ, ਜਿਹੜੀਆਂ ਤਸਵੀਰਾਂ ਤੁਸੀਂ ਗੈਲਰੀ 'ਚ ਅੰਦਰ ਆਉਂਦਿਆਂ ਦੀ ਗੱਲ ਕਰ ਰਹੇ ਜੇ, ਜਿਹਦੇ 'ਚ ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚੇ, ਲੇਡੀਜ਼ ਔਰ ਹੱਸਦੇ ਖੇਡਦੇ ਲੋਕ jalianwalabagh ਦੇ ਅੰਦਰ ਐਂਟਰ ਕਰਦਿਆਂ ਦੀਆਂ ਤਸਵੀਰਾਂ ਦੀ ਤੁਸੀਂ ਗੱਲ ਕਰ ਰਹੇ ਹੋ। ਮੈਂ ਤੁਹਾਡੀ ਜਾਣਕਾਰੀ 'ਚ ਵਾਧਾ ਕਰ ਦਿਆਂ, ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਿਸਾਖੀ ਦਾ ਦਿਨ ਸੀਗਾ ਔਰ ਵਿਸਾਖੀ ਦਾ ਦਿਨ ਪੰਜਾਬੀਅਤ ਜਿਹੜੀ ਹੈ ਨਾ ਉਹ ਬੜੇ ਹਰਸ਼ੋ ਉਲਾਸ ਨਾਲ ਤੇ ਉਤਸ਼ਾਹ ਨਾਲ ਮਨਾਉਂਦੀ ਆ। ਉਹ ਵਿਸਾਖੀ ਦਾ ਦਿਹਾੜਾ ਮਨਾਉਣ ਵਾਸਤੇ ਇਕੱਠੇ ਹੋਏ ਸੀਗੇ ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਕੇ ਆਪਣੇ ਉਹ ਨਾ ਪੰਜਾਬੀਅਤ ਦਾ ਇੱਕ ਨਵਾਂ ਸਾਲ ਸ਼ੁਰੂ ਆਪਾਂ ਕਹਿ ਸਕਦੇ ਹਾਂ, ਇੱਕ ਨਵੀਂ ਸ਼ੁਰੂਆਤ ਕਰਦੇ ਹਰ ਸਾਲ ਆਪਾਂ ਉਸ ਦਿਨ ਤੋਂ। ਉਹ ਇੱਕ ਨਵੇਂ ਸਾਲ ਦੀ ਸ਼ੁਰੂਆਤ ਕਰਨ ਵਾਸਤੇ ਇਕੱਠੇ ਹੋਏ ਸੀਗੇ। ਉਹ ਇਸ ਪੱਖ ਦੇ ਵਿੱਚ ਇੱਥੇ ਇਕੱਠੇ ਹੋਏ ਸੀਗੇ ਤੇ ਰੌਲਟ ਐਕਟ ਅੰਗਰੇਜ਼ ਸਰਕਾਰ ਉਦੋਂ ਲੈ ਕੇ ਆਈ ਸੀਗੀ, ਜਿਹਨੂੰ ਆਪਾਂ ਕਾਲਾ ਕਾਨੂੰਨ ਅਸਲ 'ਚ ਕਹਿ ਸਕਦੇ ਹਾਂ। ਜਿਹੜਾ ਕਾਲਾ ਕਾਨੂੰਨ ਹੁੰਦਾ, ਉਹ ਕਾਲਾ ਕਾਨੂੰਨ ਲੈ ਕੇ ਉਦੋਂ ਰੌਲਟ ਐਕਟ ਲੈ ਕੇ ਸਰਕਾਰ ਆਈ ਸੀਗੀ, ਜਿਹਦੇ ਵਿੱਚ ਤੁਹਾਨੂੰ ਕੋਈ ਵੀ ਕਾਨਫਰੰਸ, ਮੀਟਿੰਗ, ਸੋਸ਼ਲ ਕੰਮ ਕਰਨ ਵਾਸਤੇ ਜਾਂ ਪੋਲੀਟੀਕਲ ਮੀਟਿੰਗ ਕਰਨ ਵਾਸਤੇ ਬੈਨ ਕਰ ਦਿੱਤਾ ਗਿਆ ਸੀਗਾ। ਉਹ ਇਸ ਲਈ ਕਰ ਦਿੱਤਾ ਗਿਆ ਸੀ ਕਿ ਗੋਰੇ ਨੇ ਇਹ ਇੰਨਾ ਸਖਤ ਕਾਨੂੰਨ ਬਣਾਤਾ ਵੀ ਦੋ ਸਾਲ ਤੱਕ ਤੁਸੀਂ ਜ਼ਮਾਨਤ ਨਹੀਂ ਲਗਾ ਸਕਦੇ, ਨਾਨ ਬੇਲੇਬਲ ਸਿਸਟਮ ਤਿਆਰ ਕਰਤਾ ਵੀ ਜੇ ਤੁਸੀਂ ਕੋਈ ਪੋਲੀਟੀਕਲੀ ਐਕਟੀਵਿਟੀ ਕਰਦੇ ਹੋ। ਉਸ ਅਗੇਂਸਟ, ਉਸ ਰੌਲਟ ਐਕਟ ਦੇ ਅਗੇਂਸਟ ਤੇਰਾਂ ਅਪ੍ਰੈਲ ਵਾਲੇ ਦਿਨ ਲੋਕ ਇੱਥੇ ਇਕੱਠੇ ਹੋਏ ਸੀਗੇ, ਉਸ ਕਾਨਫਰੰਸ ਦੇ ਵਿੱਚ ਇਕੱਠੇ ਹੋਏ ਸੀਗੇ। ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਉਹਨਾਂ ਦੇ ਚਿਹਰੇ ਤੇ ਚਿੰਤਾ ਨਹੀਂ ਨਜ਼ਰ ਆਉਂਦੀ ਜਾਂ ਦੁੱਖ ਨਹੀਂ ਨਜ਼ਰ ਆਉਂਦਾ, ਇਹ ਸਿੱਖ ਕੌਮ ਦਾ ਜਾਂ ਪੰਜਾਬੀਅਤ ਦਾ ਇੱਕ ਇਤਿਹਾਸ ਰਿਹਾ। ਦੁੱਖ ਤੇ ਸਾਡੇ ਨਾਲ ਕਿਤੇ ਦੂਰ ਦੂਰ ਤੱਕ ਕਦੇ ਵੀ ਨਾਲ ਨਹੀਂ ਹੁੰਦਾ, ਅਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹਿੰਦੇ ਹਾਂ। ਤੇ ਇਸ ਲਈ ਉਹ ਤੁਹਾਨੂੰ ਜਿਹੜੀ ਮੱਥੇ ਦੀ ਸ਼ਿਕਨ, ਜਿਹੜੇ ਵੀ ਲੋਕ ਇਹ ਗੱਲਾਂ ਕਰਦੇ ਨੇ ਉਹ ਬੇਸਲੈਸ ਨੇ, ਅਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਹਾਂ ਜੀ।
ਸੋ ਉਹਨਾਂ ਤੋਂ ਬਾਅਦ ਉੱਥੇ ਇੱਕ ਬੁੱਤ ਵੀ ਸਥਾਪਿਤ ਕੀਤਾ ਗਿਆ ਸ਼ਹੀਦ ਊਧਮ ਸਿੰਘ ਹੋਣਾਂ ਦਾ ਤੇ ਕਹਿੰਦੇ ਨੇ ਕਿ ਸ਼ਹੀਦ ਊਧਮ ਸਿੰਘ ਇੱਕ ਬਹਾਦਰ ਯੋਧੇ ਸਨ ਜਿਨ੍ਹਾਂ ਦੀ ਹਮੇਸ਼ਾ ਹੀ ਤਸਵੀਰ ਹੱਥ 'ਚ ਰਿਵਾਲਵਰ ਫੜਿਆਂ ਦੀ ਆਉਂਦੀ ਸੀ ਤੇ ਦੇਖ ਕੇ ਇੱਕ ਫੀਲ ਹੁੰਦਾ ਸੀ ਕਿ ਸਾਡਾ ਯੋਧਾ ਹੈ ਜਿਹਨੇ ਲੰਡਨ 'ਚ ਜਾ ਕੇ ਓਡਵਾਇਰ ਨੂੰ ਮਾਰਿਆ ਸੀ, ਪਰ ਹੁਣ ਹੱਥ 'ਚ ਮਿੱਟੀ ਫੜਾ ਦਿੱਤੀ ਹੈ ਕਿ ਜਿਵੇਂ ਇੱਕ ਮੰਗਤਾ ਸ਼ੋਅ ਕਰ ਦਿੱਤਾ ਹੈ।
ਜੀ। ਬਾਠ ਸਾਹਿਬ, ਮੈਂ ਤੁਹਾਡੀ ਇਸ ਗੱਲ ਨਾਲ ਬਿਲਕੁਲ ਵੀ ਸਹਿਮਤ ਨਹੀਂ ਹੈਗਾ। ਸ਼ਹੀਦ ਊਧਮ ਸਿੰਘ ਜੀ ਦਾ ਜਿਹੜਾ ਬਚਪਨ ਦਾ ਨਾਮ ਸੀ ਉਹ ਸ਼ੇਰ ਸਿੰਘ ਸੀਗਾ। ਦੋ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਮਾਤਾ ਪੂਰੇ ਹੋ ਗਏ ਸੀਗੇ ਤੇ ਅੱਠ ਸਾਲ ਦੀ ਉਮਰ 'ਚ ਉਹਨਾਂ ਦੇ ਫਾਦਰ ਦੀ ਡੈਥ ਹੋ ਗਈ ਸੀ। ਯਤੀਮਖਾਨੇ ਦੇ ਵਿੱਚ ਉਹ ਸ਼ਖਸੀਅਤ ਵੱਡੀ ਹੋਈ, ਬਣੀ ਪਲੀ, ਤੇ ਉਸ ਤੋਂ ਬਾਅਦ ਵੀਹ ਸਾਲ ਦੀ ਉਮਰ ਦੇ ਵਿੱਚ ਜਦੋਂ ਇਹ ਇੱਥੇ ਭਾਣਾ ਵਾਪਰਿਆ, ਉਦੋਂ ਉਹ ਵੀਹ ਸਾਲ ਦੀ ਉਮਰ ਦੇ ਵਿੱਚ ਸੀਗੇ ਔਰ ਉਹ ਇੱਥੇ ਪਾਣੀ ਪਿਆਣ ਦੀ ਸੇਵਾ ਕਰ ਰਹੇ ਸੀਗੇ। ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਕੋਈ ਇਸ ਤਰ੍ਹਾਂ ਕਰਕੇ ਉਹਨਾਂ ਨੂੰ ਮੰਗਤਾ ਬਣਾਇਆ ਦਿਖਾ ਰਹੇ ਆ, ਮੈਂ ਇੱਕ ਬੇਨਤੀ ਕਰ ਦਵਾਂ, ਇਹ ਇਹਦਾ ਮਤਲਬ ਹੁੰਦਾ ਅਲਖ ਜਗਾਣੀ। ਇਹ ਕੋਈ ਅਸੀਂ ਭੀਖ ਮੰਗਣ ਦਾ ਇਹ ਸਟਾਈਲ ਕਦੇ ਨਹੀਂ ਹੁੰਦਾ। ਇਹ ਭੀਖ ਨਹੀਂ ਮੰਗਦਾ ਪਿਆ ਬੰਦਾ, ਉਹ ਅਲਖ ਜਗਾ ਰਿਹਾ ਵਾ ਆਪਣੇ ਦੇਸ਼ ਵਾਸੀਆਂ ਵਾਸਤੇ, ਆਪਣੀ ਕੌਮ ਵਾਸਤੇ। ਉਹੀ ਸ਼ਖਸ ਸੀਗਾ ਜਿਨੇ ਇੱਕੀ ਸਾਲ ਦੀ ਲੰਬੀ ਜਦੋਜਹਿਦ ਤੋਂ ਬਾਅਦ ਉਸ ਜਨਰਲ ਡਾਇਰ ਨੂੰ ਉੱਥੇ ਜਾ ਕੇ ਗੋਲੀ ਮਾਰੀ ਤੇ ਆਪਣੇ ਆਪ ਨੂੰ ਸਮਰਪਿਤ ਕੀਤਾ। ਉਹ ਗੋਲੀ ਮਾਰ ਕੇ ਉੱਥੋਂ ਨਿਕਲ ਵੀ ਸਕਦਾ ਸੀ। ਭੱਜਣਾ, ਇਹ ਇਹ ਜਿਹੜੀਆਂ ਚੀਜ਼ਾਂ ਨੇ ਨਾ, ਬੜੀ ਛੋਟੀ ਮਾਨਸਿਕਤਾ ਦੀਆਂ ਗੱਲਾਂ ਨੇ। ਮੈਂ ਇਹਨਾਂ ਗੱਲਾਂ ਨਾਲ ਬਿਲਕੁਲ ਸਹਿਮਤ ਨਹੀਂ।
ਮਤਲਬ ਕਿ ਉਹ ਜਿਹੜਾ ਤੁਸੀਂ ਕਹਿੰਦੇ ਅਲਖ ਜਗਾਉਣਾ ਤੇ ਹੱਥ 'ਚ ਹਥਿਆਰ ਫੜਨਾ, ਇਹ 'ਚ ਕੋਈ ਬਹੁਤਾ ਫਰਕ ਨਹੀਂਗਾ?
ਨਹੀਂ ਨਹੀਂ ਸਰ, ਬਹੁਤ ਫਰਕ ਹੈ ਜੀ। ਹਥਿਆਰ ਫੜ ਕੇ ਰੱਖਣਾ ਜਿਹੜਾ ਨਾ, ਉਹ ਹਥਿਆਰ ਫੜਨ ਦਾ ਇੱਕ ਲੌਜੀਕ ਸੀਗਾ ਕਿ ਜਨਰਲ ਡਾਇਰ ਨੂੰ ਉਹਨਾਂ ਨੇ ਉੱਥੇ ਗੋਲੀ ਮਾਰੀ ਸੀਗੀ। ਜਦੋਂ ਉਹਨਾਂ ਨੇ ਗੋਲੀ ਮਾਰੀ ਸੀ, ਉਦੋਂ ਮਾਰੀ ਸੀਗੀ। ਜਦੋਂ ਉਹ ਇੱਥੇ ਆਏ ਸੀਗੇ, ਇੱਥੇ ਕੌਮ ਨੂੰ ਅਲਖ ਜਗਾਉਣ ਵਾਸਤੇ ਆਏ ਸੀਗੇ। ਉਹ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਉਹਨਾਂ ਨੇ ਕੋਈ ਗੋਲੀਆਂ ਨਹੀਂ ਸੀ ਇੱਥੇ ਚਲਾਈਆਂ, ਤੇ ਉਹ ਗੋਲੀਆਂ ਚਲਾਉਣ ਵਾਲਾ ਬੁੱਤ ਥੋੜਾ ਇਹਨਾਂ ਦਾ ਇੱਥੇ ਲੱਗ ਜਾਏਗਾ। ਇੱਥੇ ਤੇ ਉਹ ਅਲਖ ਜਗਾਉਣ ਵਾਸਤੇ ਇਕੱਠੇ ਹੋਏ ਸੀਗੇ ਵੀ ਰੌਲਟ ਐਕਟ ਦੇ ਖਿਲਾਫ ਅਸੀਂ ਇਕੱਠੇ ਹੋ ਰਹੇ ਹਾਂ। ਉਹ ਇੱਕ ਮੂਵਮੈਂਟ ਸੀਗੀ। ਦੇਖੋ, ਆਪਾਂ ਪਰਿਸਥਿਤੀਆਂ ਨੂੰ ਸਮਝੀਏ ਨਾ, ਜਿੱਥੇ ਗੋਲੀ ਚਲਾਉਣ ਦੀ ਗੱਲ ਆਏਗੀ ਉੱਥੇ ਗੋਲੀ ਚਲਾਉਣ ਵਾਲਾ ਬੁੱਤ ਲੱਗੇਗਾ, ਜਿੱਥੇ ਅਲਖ ਜਗਾਉਣ ਦੀ ਗੱਲ ਆਏਗੀ ਉੱਥੇ ਅਲਖ ਜਗਾਉਣ ਵਾਲਾ ਲੱਗੇਗਾ।
ਸੋ ਹੋਰ ਵੀ ਸ਼ੰਕੇ ਨੇ, ਇਤਰਾਜ਼ ਨੇ ਜੀ ਜੀ ਕਿ ਜਿੱਥੇ ਗੋਲੀਆਂ ਦੇ ਨਿਸ਼ਾਨ ਸੀ ਉਹਨਾਂ ਨੂੰ ਵੀ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਨਵੀਨੀਕਰਨ ਦੇ ਨਾਂ ਤੇ। ਜਿਹੜਾ ਸ਼ਹੀਦੀ ਖੂਹ ਹੈ ਉਹਨੂੰ ਵੀ ਪਲਸਤਰ ਕਰਕੇ ਰੰਗ ਰੋਗਨ ਕਰ ਦਿੱਤਾ ਗਿਆ ਕਿ ਪਤਾ ਨਾ ਲੱਗੇ ਇੱਥੇ ਵਾਪਰਿਆ ਕੀ ਸੀ।
ਬਾਠ ਸਾਹਿਬ, ਪਹਿਲਾਂ ਤੇ ਮੈਂ ਕੈਮਰਾਮੈਨ ਸਾਹਿਬ ਨੂੰ ਬੇਨਤੀ ਕਰਾਂਗਾ, ਇਹ ਗੋਲੀਆਂ ਦੇ ਨਿਸ਼ਾਨ ਇਨ ਬਿਨ ਨੇ, ਐਜ਼ it is mark ਹੋਏ ਪਏ ਨੇ। ਇਹ ਕੋਈ ਮਿਟਾਉਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਗਈ। ਪਹਿਲਾਂ ਤੇ ਜਿਹੜਾ ਭਰਮ ਫੈਲਾਇਆ ਜਾ ਰਿਹਾ ਨਾ, ਇਹਦੇ ਤੋਂ ਆਪਾਂ ਬਾਹਰ ਆ ਜਾਈਏ। ਇਸ ਤੋਂ ਉਪਰੰਤ ਜਿਹੜੀ ਖੂਹ ਦੀ ਤੁਸੀਂ ਗੱਲ ਕਰਦੇ ਹੋ ਨਾ, ਮੈਂ ਤੁਹਾਨੂੰ ਦੱਸਦਾ ਜੀ, ਸਾਡਾ ਬਚਪਨ ਸਾਰਾ ਇੱਥੇ ਹੀ ਗੁਜ਼ਰਿਆ। ਟਾਊਨ ਹਾਲ ਸਕੂਲ ਦੇ ਵਿੱਚ ਨਾ ਸਾਡੀ ਬਾਰਾਂ ਤੋਂ ਪੰਜ ਦੀ ਸ਼ਿਫਟ ਚੱਲਦੀ ਹੁੰਦੀ ਸੀਗੀ, ਤੇ ਉਹਦੇ ਇਨ ਬਿਟਵੀਨ ਬੱਚੇ ਸਵੇਰੇ ਘਰਾਂ ਤੋਂ ਅਸੀਂ ਨੌ ਅੱਠ ਵਜੇ, ਅੱਠ ਵਜੇ, ਨੌ ਵਜੇ ਇੱਥੇ ਆ ਜਾਣਾ ਤੇ ਸਾਰਾ ਟਾਈਮ ਬਾਰਾਂ ਵਜੇ ਤੱਕ ਇੱਥੇ ਹੀ ਅਸੀਂ ਬਤੀਤ ਕਰਦੇ ਰਹੇ ਹਾਂ। ਇੱਕ ਸਮਾਂ ਇਹੋ ਜਿਹਾ ਸੀਗਾ ਕਿ ਇੱਥੇ ਬਹੁਤ ਗੰਦਗੀ ਹੁੰਦੀ ਸੀਗੀ, ਜੂਆ ਖੇਡਣ ਵਾਲੇ ਇੱਥੇ ਜੂਆ ਖੇਡਦੇ ਹੁੰਦੇ ਸੀਗੇ, ਪਾਨ ਦੀਆਂ ਪੀਕਾਂ ਵੱਜੀਆਂ ਹੁੰਦੀਆਂ ਸੀਗੀਆਂ ਇੱਥੇ। ਇਹ ਉਹੀ jalianwalabagh ਆ। ਤੇ ਜੇ ਅੱਜ ਇਹਦੀ ਅਸੀਂ ਅਸੀਂ ਇਹਨੂੰ ਸੰਤੁਲਿਤ ਕਰ ਦਿੱਤਾ ਜਾਂ ਇਹਦਾ ਇਹਦਾ ਸਿਕਿਉਰਿਟੀ ਕਰ ਦਿੱਤੀ ਆ, ਤੇ ਇਹਦੇ 'ਚ ਕੋਈ ਗੁਨਾਹ ਨਹੀਂ ਹੈਗਾ। ਉਸ ਤੋਂ ਅੱਗੇ ਆ ਜਾਓ, ਜਿਹੜਾ ਤੁਸੀਂ ਕਹਿੰਦੇ ਬਦਲਾਵ ਕੀਤੇ ਕਿ ਖੂਹ ਦੀ ਤੁਸੀਂ ਗੱਲ ਕਰਦੇ ਹੋ, ਇਹ ਉਹੀ ਖੂਹ ਆ। ਮੈਂ ਇਸ ਖੂਹ ਦੇ ਵਿੱਚ ਮੋਟਰ ਲੱਗੀ ਦੇਖੀ ਹੋਈ ਆ। ਕੀ ਉਹ ਸ਼ਹੀਦਾਂ ਦਾ ਖੂਨ ਕੱਢਣ ਵਾਸਤੇ ਮੋਟਰ ਲਾਈ ਗਈ ਸੀਗੀ? ਐ ਨਹੀਂ ਗੱਲਾਂ ਹੈਗੀਆਂ। ਇੱਕ ਰਾਹੁਲ ਗਾਂਧੀ ਵਰਗਾ ਪੱਪੂ ਆਦਮੀ ਉੱਠ ਕੇ ਇੱਕ ਟਵੀਟ ਕਰਦਾ ਤੇ ਆਪਾਂ ਉਹਨੂੰ ਇੱਕ ਮੁੱਦਾ ਬਣਾ ਲੈਂਦੇ ਆ। ਉਹ ਤਕਲੀਫ ਅਸਲ ਦੇ ਵਿੱਚ ਰਾਹੁਲ ਗਾਂਧੀ ਨੂੰ ਇਸ ਗੱਲ ਤੋਂ ਹੋਈ ਆ ਕਿ ਉਹਨਾਂ ਦਾ ਮੌਕੇ ਦਾ ਮੁੱਖ ਮੰਤਰੀ ਕਾਂਗਰਸ ਦਾ ਵੀ ਇਸ ਇਨੋਗ੍ਰੇਸ਼ਨ 'ਚ ਸ਼ਾਮਿਲ ਸੀ ਔਰ ਮੌਕੇ ਦਾ ਜਿਹੜਾ ਮੈਂਬਰ ਪਾਰਲੀਮੈਂਟ ਕਾਂਗਰਸ ਦਾ ਉਹ ਵੀ ਇਹਦੇ ਵਿੱਚ ਸ਼ਾਮਿਲ ਸੀ, ਤੇ ਇਸ ਕਰਕੇ ਉਹਨਾਂ ਨੂੰ ਤਕਲੀਫ ਹੋਈ ਆ ਕਿ ਇਹ ਮੇਰੇ ਹੀ ਬੰਦੇ ਇਸ ਗੱਲ ਦੇ ਨਾਲ ਕਿਉਂ ਚੱਲ ਪਏ ਨੇ। ਉਸ ਤਕਲੀਫ ਨੂੰ ਉਹਨਾਂ ਨੇ ਜ਼ਾਹਰ ਕਰਨ ਵਾਸਤੇ ਇਹ ਗੱਲ। ਤੇ ਕੁਝ ਮੂਰਖ ਲੋਕ ਸਾਡੇ, ਮੈਂ ਮੂਰਖ ਹੀ ਕਹਾਂਗਾ, ਕਿ ਜਿਹੜੇ ਗੱਲ ਨੂੰ ਸਮਝਦੇ ਨਹੀਂ, ਇੱਕ ਇਸ਼ਾਰੇ ਦੇ ਉੱਤੇ ਰਾਹੁਲ ਗਾਂਧੀ ਦੇ ਆਣ ਕੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ। ਮੈਂ ਇਹਨਾਂ ਗੱਲਾਂ ਨਾਲ ਸਹਿਮਤ ਨਹੀਂ।
ਨਹੀਂ, ਤੁਸੀਂ ਗੱਲ ਕੀਤੀ, ਇਹਨੂੰ ਕਾਂਗਰਸੀ ਦਿੱਖ ਦੇਣ ਦੀ ਕੋਸ਼ਿਸ਼ ਕੀਤੀ ਆ, ਪਰ ਜਿਨ੍ਹਾਂ ਲੋਕਾਂ ਨੇ ਪ੍ਰੋਟੈਸਟ ਕੀਤਾ ਆ ਉਹ ਕਿਸਾਨ ਜਥੇਬੰਦੀਆਂ ਵਾਲੇ ਵੀ ਸਨ, ਬੁੱਧੀਜੀਵੀ ਵਰਗ ਦੇ ਲੋਕ ਸਨ ਜਿਹੜੇ ਇੱਥੇ ਰੌਲਾ ਪਾਉਂਦੇ ਰਹੇ ਨੇ ਆ ਕੇ, ਉਹਨਾਂ ਨੂੰ ਕਾਂਗਰਸ ਨਾਲ ਕਿਵੇਂ ਜੋੜ ਸਕਦੇ ਆਪਾਂ?
ਸਰ, ਕਿਸਾਨ ਜਥੇਬੰਦੀਆਂ ਵਾਲੇ ਆਪਣੇ ਬਾਰਡਰ ਤੇ ਐਜੀਟੇਸ਼ਨ ਕਰ ਰਹੇ ਨੇ, ਉਹਨਾਂ ਕੋਲ ਇੰਨਾ ਟਾਈਮ ਕਿੱਥੇ ਕਿ ਉਹ ਇੱਥੇ ਆਣ ਕੇ ਤੁਹਾਡੇ ਖਿਲਾਫ ਐਜੀਟੇਸ਼ਨ ਕਰਨਗੇ? ਉਹਨਾਂ ਕੋਲ ਇੰਨਾ ਸਮੇਂ ਨਹੀਂ ਹੈਗਾ। ਉਹ ਆਪਣਾ ਐਜੀਟੇਸ਼ਨ ਚਲਾ ਰਹੇ ਨੇ, ਚਲਾਉਂਦੇ ਰਹਿਣ, ਚਲੋ ਉਹ ਇੱਕ ਸੈਪਰੇਟ ਵਿਸ਼ੇ ਆ। ਜਿਹੜੇ ਇੱਥੇ ਲੋਕ ਸੀ, ਕੋਈ ਕਿਸਾਨ ਨਹੀਂ, ਉਹ ਇੱਥੋਂ ਦੇ ਲੋਕਲ ਹੀ ਲੋਕ ਨੇ। ਵੀਡੀਓਗ੍ਰਾਫੀਆਂ ਤੁਹਾਨੂੰ ਮਿਲ ਜਾਣਗੀਆਂ, ਸਾਰੇ ਇੱਥੋਂ ਦੇ ਲੋਕਲ ਮੁੰਡੇ ਮਾਂਡੇ ਜਿਹੇ ਹੈਗੇ ਸੀਗੇ, ਬਸ ਇੰਨਾ ਕੁ ਹੈ।
ਸੋ ਤੁਸੀਂ ਗੱਲ ਕੀਤੀ ਆਪਣੀ ਕਿ ਮੈਂ ਆਪਣੀ ਸੰਭਾਲ ਦੇ ਵਿੱਚ ਵੇਖਿਆ, ਕੋਈ ਬਹੁਤੀ ਪੁਰਾਣੀ ਗੱਲ ਨਹੀਂ, ਵੀਹ ਪੱਚੀ ਸਾਲ ਦੀ ਗੱਲ ਹੋਏਗੀ।
ਬਿਲਕੁਲ।
ਖੂਹ 'ਚ ਮੋਟਰ ਲੱਗੀ ਵੇਖੀ ਆ, ਉਹ ਮੋਟਰ ਦਾ ਕੀ ਕੰਮ ਹੁੰਦਾ ਸੀ?
ਸਰ, ਉਹ ਮੋਟਰ ਚਲਾ ਕੇ ਤੇ ਇੱਥੇ ਬਾਗ ਨੂੰ ਪਾਣੀ ਲਾਉਂਦੇ ਹੁੰਦੇ ਸੀਗੇ, ਤੇ ਹੁਣ ਅਸੀਂ ਇਹਨੂੰ ਕੀ ਕਹਿ ਦਾਂਗੇ, ਸ਼ਹੀਦਾਂ ਦਾ ਖੂਨ ਕੱਢ ਕੇ ਪਾਣੀ ਲਾਉਂਦੇ ਰਹੇ ਆ? ਨਹੀਂ, ਇਹ ਗੱਲਾਂ ਬੇਸਲੈਸ ਗੱਲਾਂ ਨੇ। ਦੇਖੋ, ਖੂਹ ਨੂੰ ਸਾਂਭ ਕੇ ਰੱਖਣ ਵਾਸਤੇ ਪੁਰਾਣੀਆਂ ਗੱਲਾਂ ਹੋ ਗਈਆਂ, ਮੇਰੀ ਗੱਲ ਨੂੰ ਸਮਝੋ ਨਾ, ਸੌ ਸਾਲ ਤੋਂ ਉੱਪਰ ਹੋਣ ਡਿਆ ਵਾ। ਉਹ ਚੀਜ਼ ਨੂੰ ਸਾਂਭ ਕੇ ਰੱਖਣ ਵਾਸਤੇ, ਉਹਨੂੰ ਜੇ ਸਾਂਭਣਾ ਗੁਨਾਹ ਆ ਤੇ ਮੈਨੂੰ ਨਹੀਂ ਲੱਗਦਾ ਫੇਰ ਤੇ ਗੁਨਾਹ ਕਰ ਦਿੱਤਾ ਜੇ ਕਿਸੇ ਚੀਜ਼ ਨੂੰ ਸਾਂਭ ਕੇ ਰੱਖਣਾ ਗੁਨਾਹ ਆ। ਹੁਣ ਵੱਡੇ ਵੱਡੇ ਸ਼ੀਸ਼ੇ ਲਾ ਦਿੱਤੇ, ਮੈਂ ਟੋਫੀਆਂ ਦੇ ਰੈਪਰਾਂ ਨਾਲ ਭਰਿਆ ਖੂਹ ਦੇਖਿਆ ਆ ਜੀ, ਆਪਣੀਆਂ ਅੱਖਾਂ ਨਾਲ ਦੇਖਿਆ ਆ। ਲੋਕ ਪੈਸੇ ਸੁੱਟਦੇ ਸੀ, ਬੱਚੇ ਖਾ ਕੇ ਟੋਫੀਆਂ ਦਾ ਰੈਪਰ ਵਿੱਚ ਸੁੱਟ ਦਿੰਦੇ। ਹੁਣ ਉੱਚੇ ਸ਼ੀਸ਼ੇ ਲਗਾ ਦਿੱਤੇ ਗਏ ਆ ਕਿ ਤਾਂ ਕਿ ਕੋਈ ਚੀਜ਼, ਅਜੇ ਵੀ ਕੁਝ ਲੋਕ ਬੜੇ ਸਿਆਣੇ ਇੱਥੇ ਆਉਂਦੇ ਨੇ, ਅਜੇ ਵੀ ਕੋਈ ਪੈਸੇ ਸੁੱਟ ਜਾਂਦਾ, ਕੋਈ ਕੁਝ ਸੁੱਟ ਜਾਂਦਾ। ਹੁਣ ਉਸ ਚੀਜ਼ ਦੇ ਉੱਤੇ ਅਸੀਂ ਅੰਕੁਸ਼ ਤੇ ਲਾ ਨਹੀਂ ਸਕਦੇ, ਪਰ ਜੇ ਕਿਸੇ ਚੀਜ਼ ਨੂੰ ਸਾਂਭ ਕੇ ਰੱਖਣਾ, ਮੈਂ ਨਹੀਂ ਸਮਝਦਾ ਕਿ ਕੁਝ ਵੀ ਗਲਤ ਹੋਇਆ। ਮੇਰੇ ਹਿਸਾਬ ਨਾਲ ਬਹੁਤ ਵਧੀਆ ਹੋਇਆ।
ਪਰ ਜੇ ਜੇ ਪੰਜਾਬੀ ਮੰਨਦੇ ਆ ਜਾਂ ਮੰਗਦੇ ਆ ਕਿ ਸਾਨੂੰ ਪਹਿਲਾਂ ਵਾਲੀ ਦਿੱਖ ਜਿਹੜੀ ਉਹ ਜ਼ਿਆਦਾ ਫੀਲ ਦਿੰਦੀ ਸੀ, ਵਧੀਆ ਲੱਗਦੀ ਸੀ, ਤੇ ਸਰਕਾਰ ਦੀ ਕੀ ਮਨਸ਼ਾ ਹੈ ਕਿ ਧੱਕੇ ਨਾਲ ਇਹਦਾ ਨਵੀਨੀਕਰਨ ਕਰਨਾ?
ਸਰ, ਮੇਰੀ ਬੇਨਤੀ ਸੁਣੋ, ਇਹ ਇਹ ਨਾ ਉਹ ਤੇ ਮੈਂ ਮੈਨੂੰ ਨਾ ਇਹਦਾ ਜਵਾਬ ਹੀ ਨਹੀਂ ਪਤਾ, ਮੈਂ ਤੁਹਾਨੂੰ ਕੀ ਦੇਵਾਂ। ਹੁਣ ਮੰਗਣ ਨਾਲ ਤੇ ਕੋਈ ਆਣ ਕੇ ਮੂਰਖ ਉੱਠ ਕੇ ਕਹੇਗਾ ਜੀ ਆਹ ਕੰਮ ਇਦਾਂ ਹੋਣਾ ਚਾਹੀਦਾ ਤੇ ਉਦਾਂ ਨਹੀਂ ਹੋਣਾ ਚਾਹੀਦਾ। ਸਰਕਾਰਾਂ ਦੇ ਵੀ ਕੁਝ ਆਪਣੇ ਨਿਯਮ ਹੁੰਦੇ ਨੇ। ਦੇਖੋ, ਮੈਂ ਤੁਹਾਨੂੰ ਇਹ ਜਾਣਕਾਰੀ ਦੇਣ, ਤੁਸੀਂ ਕਹਿਣਾ ਫਿਰ ਕਾਂਗਰਸ ਨਾਲ ਬੰਦ ਨਾ। ਜਵਾਹਰ ਲਾਲ ਨਹਿਰੂ ਜੀ ਦੇ ਮੈਂ ਮੈਨੂੰ ਨਹੀਂ ਲੱਗਦਾ ਕਿ jalianwalabagh ਦੀ ਕੁਰਬਾਨੀ ਦੇ ਨਾਲ ਸ੍ਰੀ ਜਵਾਹਰ ਲਾਲ ਨਹਿਰੂ ਜੀ ਦਾ ਕੋਈ ਤਾਲੁਕਾਤ ਹੈਗਾ, ਪਰ ਉਹਨਾਂ ਦੀ ਸਿੱਲ ਲੱਗੀ ਹੈ ਅੰਦਰ। ਉਹ ਕੀ ਕਰਦੀ ਹੈ ਜੀ ਇੱਥੇ? ਜੇ ਛੇੜਛਾੜ ਹੁੰਦੀ ਨਾ ਤਾਂ ਸਿੱਲ ਕੱਢ ਕੇ ਬਾਹਰ ਮਾਰਦੇ। ਇਹ ਛੇੜਛਾੜ ਨਹੀਂ ਹੁੰਦੀ। ਇਹ ਦੇਖੋ, ਕਿਸੇ ਵੀ ਚੀਜ਼ ਨੂੰ, ਆਪਣੀ ਧਰੋਹਰ ਨੂੰ ਸਾਂਭ ਕੇ ਰੱਖਣਾ। ਦੇਖੋ, ਇੱਕ ਸਮਾਂ ਸੀਗਾ ਇੱਥੇ ਇੱਕ ਗੈਲਰੀ ਹੁੰਦੀ ਸੀ, ਉਹਦੇ ਵਿੱਚ ਫੋਟੋਆਂ ਲੱਗੀਆਂ ਹੁੰਦੀਆਂ ਤੇ ਲੋਕ ਪੜ੍ਹਦੇ ਸੀ ਉਸ ਇਤਿਹਾਸ ਨੂੰ। ਹੁਣ ਉਹਨਾਂ ਨੇ ਵੀਡੀਓਲਾਈਜੇਸ਼ਨ ਕਰ ਦਿੱਤੀ ਆ ਕਿ ਹਰ ਪੰਦਰਾਂ ਪੰਦਰਾਂ ਮਿੰਟ ਦੀ ਵੀਡੀਓਲਾਈਜੇਸ਼ਨ ਦੀ ਚਾਰ ਗੈਲਰੀਆਂ ਬਣਾ ਦਿੱਤੀਆਂ ਨੇ। ਹਰ ਗੈਲਰੀ ਦੇ ਵਿੱਚ ਏਸੀ ਲਾ ਦਿੱਤੇ ਗਏ ਨੇ ਸੰਗਤ ਦੀ ਸਹੂਲਤ ਵਾਸਤੇ। ਉਹ ਵੀਡੀਓਗ੍ਰਾਫੀ ਉੱਥੇ ਹੁੰਦੀ ਆ, ਵੀਡੀਓਲਾਈਜੇਸ਼ਨ ਦੇ ਵਿੱਚ ਸਾਰਾ ਇਤਿਹਾਸ ਬੱਚਿਆਂ ਨੂੰ ਦਿਖਾਇਆ ਜਾ ਰਿਹਾ। ਅੱਜ ਮੈਨੂੰ ਇੱਕ ਗੱਲ ਦੱਸੋ, ਸਾਡੇ ਬੱਚੇ ਕਾਪੀ ਪੈਨ ਲੈ ਕੇ ਪੜ੍ਹਦੇ ਨੇ? ਸਾਰੇ ਬੱਚੇ ਆਨਲਾਈਨ ਪੜ੍ਹਾਈਆਂ ਕਰ ਰਹੇ ਨੇ। ਅੱਜ ਟ੍ਰੈਂਡ ਹੋ ਗਿਆ ਸਾਰੇ ਇਸ ਚੀਜ਼ ਦਾ। ਇਹ ਸਮੇਂ ਦੀ ਕੀ ਲੋੜ ਕਹਿ ਸਕਦੇ ਆ, ਠੀਕ ਹੈ ਨਾ? ਸਮੇਂ ਦੀ ਲੋੜ ਹੈ ਨਾ। ਬੱਚਿਆਂ ਨੂੰ ਇਤਿਹਾਸ ਕਿੱਦਾਂ ਪਤਾ ਲੱਗੇਗਾ? ਇਦਾਂ ਹੀ ਪਤਾ ਲੱਗੇਗਾ। ਅੱਜ ਬੱਚੇ ਪੜ੍ਹਨ ਵਾਲੇ, ਕਾਪੀਆਂ ਕਾਲੀਆਂ ਕਰਨ ਵਾਲੇ ਕੰਮ ਖਤਮ ਹੋ ਗਿਆ। ਅੱਜ ਬੱਚੇ ਆਨਲਾਈਨ ਪੜ੍ਹਾਈਆਂ ਕਰਦੇ ਨੇ। ਉਹਨਾਂ ਆਨਲਾਈਨ ਪੜ੍ਹਾਈਆਂ ਦੇ ਮੱਦੇਨਜ਼ਰ ਬੱਚੇ ਕਿਸ ਚੀਜ਼ ਨਾਲ ਆਪਣੇ ਇਤਿਹਾਸ ਨਾਲ ਜੁੜਨ, ਉਸ ਚੀਜ਼ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਸ਼ਾਮ ਨੂੰ ਇੱਥੇ ਲੇਜ਼ਰ ਸ਼ੋਅ ਹੁੰਦਾ, ਉਹ ਦਸ ਪੰਦਰਾਂ ਮਿੰਟ ਦਾ ਲੇਜ਼ਰ ਸ਼ੋਅ ਦਸ ਪੰਦਰਾਂ ਮਿੰਟਾਂ ਦੇ ਵਿੱਚ ਸਾਰੀ ਕੁਰਬਾਨੀ ਸਾਰੀ ਬੱਚਿਆਂ ਦੇ ਸਾਹਮਣੇ ਆ ਜਾਂਦੀ ਹੈ। ਮੇਰੇ ਹਿਸਾਬ ਨਾਲ ਬਹੁਤ ਵਧੀਆ ਹੋਇਆ ਜੀ।
ਸੋ manzil ਸਾਹਿਬ, ਕਿਤੇ ਇਹ ਗਲਤ ਨਹੀਂ ਕਿ ਆਪਾਂ ਕਾਂਗਰਸ ਨਾਲ ਜੋੜ ਕੇ ਇਹਨੂੰ ਗੱਲ ਕਰਦੇ ਹਾਂ, ਕਿ ਭਾਜਪਾ ਸਰਕਾਰ ਦੇ ਹੱਕ 'ਚ ਭੁਗਤਦੇ ਆ, ਕੋਈ ਰਾਜਨੀਤਿਕ ਫਾਇਦਾ ਲੈਣ ਦੀ ਗੱਲ ਹੋਵੇ ਤੇ ਇਸ ਕਰਕੇ ਆਪਾਂ ਬੋਲੀਏ ਕਿ ਮੈਨੂੰ ਮੋਦੀ ਸਾਹਿਬ ਨੇੜੇ ਤੋਂ ਵੇਖ ਲੈਣ?
ਸਰ, ਮੇਰੀ ਇੱਕ ਬੇਨਤੀ ਸੁਣੋ, ਮੋਦੀ ਸਾਹਿਬ ਸਭ ਨੂੰ ਨੇੜੇ ਤੋਂ ਹੀ ਦੇਖਦੇ ਆ। ਐਸਾ ਕੁਝ ਨਹੀਂ ਕਿ ਉਹ ਕਿਸੇ ਨੂੰ ਦੂਰੋਂ ਵੇਖਦੇ ਤੇ ਕਿਸੇ ਨੂੰ ਨੇੜੋਂ ਵੇਖਦੇ ਆ, ਐਸਾ ਕੁਝ ਨਹੀਂ ਹੈ। ਮੈਂ ਉਹਨਾਂ ਲੋਕਾਂ ਨੂੰ ਗੱਲ ਕਰਨਾ ਚਾਹੁੰਦਾ, ਚੰਗੇ ਨੂੰ ਚੰਗਾ ਕਹਿਣਾ ਕੋਈ ਗੁਨਾਹ ਨਹੀਂ ਹੁੰਦਾ। ਅੱਜ ਇੱਥੇ ਇੰਨੀ ਸੰਗਤ ਆਈ ਹੋਈ ਆ, ਮੈਂ ਤੁਹਾਨੂੰ ਬੇਨਤੀ ਕਰਾਂਗਾ ਕੋਈ ਦਸ ਵੀਹ ਪੰਜਾਹ ਲੋਕਾਂ ਨੂੰ ਪੁੱਛੋ ਕਿ ਤੁਹਾਨੂੰ ਕੁਝ ਇਹਦੇ 'ਚ ਗਲਤ ਨਜ਼ਰ ਆ ਰਿਹਾ ਇੱਥੇ? ਔਰ ਮੈਂ ਤੁਹਾਨੂੰ ਸ਼ਾਦੀ ਨਾਲ ਇੰਨੀ ਗੱਲ ਕਹਿ ਸਕਦਾ, ਇੱਕ ਠੋਕ ਕੇ ਇੰਨੀ ਗੱਲ ਕਹਿ ਸਕਦਾ, ਤੁਹਾਨੂੰ ਕੋਈ ਵੀ ਕਹੇਗਾ ਇਹ ਨਹੀਂ ਕਹੇਗਾ ਕਿ ਮੈਨੂੰ ਗਲਤ ਨਜ਼ਰ ਆ ਰਿਹਾ। ਜਿਹੜਾ ਇਤਿਹਾਸ ਸੀ ਐਜ਼ it is ਸਾਂਭਿਆ ਆ, ਉਹ ਕੋਈ ਉਹਦੇ ਨਾਲ ਛੇੜਛਾੜ ਨਹੀਂ। ਗੋਲੀਆਂ ਦੇ ਨਿਸ਼ਾਨਾਂ ਦੀ ਗੱਲ ਕੀਤੀ, ਮੈਂ ਹੁਣੇ ਕੈਮਰਾਮੈਨ ਸਾਹਿਬ ਨੇ ਗੋਲੀਆਂ ਦੇ ਨਿਸ਼ਾਨ ਵੀ ਦਿਖਾ ਦਿੱਤੇ ਨੇ। ਜਿਹੜਾ ਇਤਿਹਾਸ ਸੀ ਉਹਨੂੰ ਸਾਂਭ ਕੇ ਰੱਖਿਆ ਆ। ਹੁਣ ਜਿਹੜੀ ਚੀਜ਼ ਕੋਈ ਲਾਸ ਹੋ ਰਹੀ ਆ, ਉਹਨੂੰ ਸਾਂਭਣਾ ਵੀ ਤੇ ਸਾਡੀ ਡਿਊਟੀ ਹੈ ਨਾ।
ਪਰ ਕਿਤੇ ਤੁਸੀਂ ਗੱਲ ਕੀਤੀ ਜਿਹੜੇ ਇੱਥੇ ਲੋਕ ਨਤਮਸਤਕ ਹੋਣ ਆਏ ਨੇ, ਮੈਂ ਮੈਂ ਵੀ ਦੇਖਿਆ, ਪਹਿਲਾਂ ਵੀ ਦਰਸ਼ਨ ਕਰਨ ਆਉਂਦਾ ਰਿਹਾ ਕਿ ਪਹਿਲਾਂ ਜਦੋਂ ਆਪਾਂ ਆਉਂਦੇ ਸਾਂ ਤਾਂ ਉਹ ਭਾਵਨਾ ਲੈ ਕੇ ਆਉਂਦੇ ਹਾਂ ਕਿ ਸ਼ਹੀਦਾਂ ਨੂੰ ਨਤਮਸਤਕ ਹੋਣ ਚੱਲੇ ਆ। ਹੁਣ ਬਹੁਤੇ ਲੋਕ ਮੈਂ ਵੇਖਿਆ ਕਿ ਪਿਕਨਿਕ ਸਪਾਟ ਦੀ ਵਾਂਗ ਨਾ ਇੱਥੇ ਸੈਲਫੀਆਂ ਲੈ ਰਹੇ ਨੇ, ਹੋ ਸਕਦਾ ਉਹਨੂੰ ਨਾ ਪਤਾ ਹੋਵੇ ਕਿ ਜਗ੍ਹਾ ਕਿਸ ਨਾਲ ਸੰਬੰਧਿਤ ਹੈ।
ਸਰ, ਐਸਾ ਕੁਝ ਨਹੀਂ ਹੈਗਾ। ਜਿਹੜਾ ਵੀ ਬੰਦਾ ਇੱਥੇ ਆਉਂਦਾ ਨਾ, ਉਹਨੂੰ ਇੰਨਾ ਪਤਾ ਵਾ ਵੀ ਇਹ ਉੱਨੀ ਸੌ ਉੱਨੀ ਦੇ ਵਿੱਚ ਹੋਏ ਜਿਹੜਾ ਗੋਰਿਆਂ ਵੱਲੋਂ ਕੀਤਾ ਗਿਆ ਘਾਣ ਸੀਗਾ, ਅਸੀਂ ਉਹਦਾ ਉਹਦਾ ਦ੍ਰਿਸ਼ ਦੇਖਣ ਵਾਸਤੇ ਇੱਥੇ ਆਏ ਆ। ਐਸਾ ਕੁਝ ਨਹੀਂ ਕਿ ਜਿਹੜੇ ਲੋਕ ਆਉਂਦੇ ਕਿ ਪਿਕਨਿਕ ਮਨਾਉਣ ਆਉਂਦੇ ਨੇ, ਉਹਨਾਂ ਦੇਸ਼ ਭਗਤੀ ਦੇ ਗਾਣੇ ਚੱਲ ਰਹੇ ਨੇ ਮਗਰ, ਇਹਨੂੰ ਆਪਾਂ ਛੇੜਛਾੜ ਦਾ ਨਾਂ ਦਿਆਂਗੇ? ਜਦੋਂ ਦੇਸ਼ ਭਗਤੀ ਦੇ ਇੱਥੇ ਕੋਈ ਅਸੀਂ ਕੋਈ ਹੂਲਾ ਲੀਲਾ ਦੇ ਗਾਣੇ ਨਹੀਂ ਲਾ ਦਿੱਤੇ, ਇਹ ਦੇਸ਼ ਭਗਤੀ ਦੇ ਗਾਣੇ ਚੱਲ ਰਹੇ ਨੇ। ਦੇਸ਼ ਭਗਤੀ ਦੇ ਗਾਣਿਆਂ ਦੇ ਨਾਲ ਸਾਡੇ ਬੱਚਿਆਂ ਦੇ ਵਿੱਚ ਦੇਸ਼ ਭਗਤੀ ਦੀ ਭਾਵਨਾ ਜਾਗਦੀ ਆ, ਤੇ ਮੈਂ ਨਹੀਂ ਸਮਝਦਾ ਕਿ ਇਹ ਕੋਈ ਗਲਤ ਹੈ। ਮੇਰੇ ਹਿਸਾਬ ਨਾਲ ਇਹ ਬਹੁਤ ਵਧੀਆ ਜੀ।
ਸੋ ਜਿਹੜੀ ਜੋਤ ਜਗਦੀ ਹੈ, ਜੋਤ ਦੇ ਥੱਲੇ ਨਾ ਇੰਡੀਅਨ ਆਇਲ ਦਾ ਨਾਂ ਦਿੱਤਾ ਹੋਇਆ ਮਸ਼ਹੂਰੀ ਕਰਨ ਵਾਸਤੇ। ਇਹ ਵੀ ਬੜੇ ਨੇ ਇਤਰਾਜ਼ ਜਤਾਇਆ ਕਿ ਇੱਥੇ ਅਸੀਂ ਨਮਨ ਹੋਣ ਆਏ ਆ ਤੇ ਯਾਦ ਆਉਂਦੀ ਹੈ ਥੱਲੇ ਇੰਡੀਅਨ ਆਇਲ ਦੀ ਵੇਖ ਕੇ ਸਰਕਾਰ ਕਿਤੇ ਨਾ ਕਿਤੇ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੀ, ਉਹਨਾਂ ਦੀ ਮਸ਼ਹੂਰੀ ਕਰਨੀ ਚਾਹੁੰਦੀ ਹੈ।
ਬਾਠ ਸਾਹਿਬ, ਇਹ ਜੋਤ ਕਦੀ ਨਹੀਂ ਸੀ ਹੁੰਦੀ ਇੱਥੇ। ਹੁਣ ਜਿਨ੍ਹਾਂ ਨੇ ਇਹ ਜੋਤ ਲਾਈ, ਕੀ ਉਹ ਛੇੜਛਾੜ ਸੀਗੀ? ਮਾਫੀ ਦੇਣਾ, ਇਹ ਲਾਟ ਵੀ ਨਹੀਂ ਸੀ ਹੁੰਦੀ ਇੱਥੇ। ਜਦੋਂ ਉੱਨੀ ਸੌ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਚ ਇਹ ਸਾਕਾ ਵਾਪਰਿਆ ਸੀਗਾ ਨਾ, ਇਹ ਇੱਕ ਮੈਦਾਨ ਸੀਗਾ। ਇਹ ਲਾਟ ਬਣਾਣੀ ਵੀ ਛੇੜਛਾੜ ਕਹਿ ਦਿਆਂਗੇ ਆਪਾਂ? ਅੱਜ ਕੰਟਰੋਲ ਨਹੀਂ ਕਰ ਸਕੀਆਂ, ਸਭ ਨੇ ਬਾਰੀਆਂ ਕੱਢੀਆਂ ਨੇ। ਇਹ jalianwalabagh ਇਤਿਹਾਸਕ ਹੈ, ਸਾਰੇ ਹੋਟਲ ਨੇ, ਹੋਟਲਾਂ ਦੀਆਂ ਬਾਰੀਆਂ ਇੱਧਰ ਨੂੰ ਨਿਕਲੀਆਂ ਹੋਈਆਂ ਆ। ਬੈਂਕ ਆ, ਬੈਂਕ ਦੀਆਂ ਬਾਰੀਆਂ ਇੱਧਰ ਨੂੰ ਨਿਕਲੀਆਂ। ਇਹ ਇਹ ਕੋਈ ਇਹਨੂੰ ਛੇੜਛਾੜ ਨਹੀਂ ਆਪਾਂ ਕਹਿ ਸਕਦੇ, ਆਪਾਂ ਸਾਂਭ ਸੰਭਾਲ ਕੀਤੀ ਆ। ਇਹ ਬੰਦ ਹੋਣੀਆਂ ਚਾਹੀਦੀਆਂ।
ਸੋ ਇੱਕ ਹੋਰ ਗੱਲ ਹੈ ਕਿ ਜਿਹੜੇ ਬਾਹਰ ਟੋਲ ਪਲਾਜ਼ੇ ਲਾਏ ਆ, ਸ਼ਾਇਦ ਆਪਾਂ ਇਸ ਇੰਟਰਵਿਊ 'ਚ ਗੱਲ ਨਹੀਂ ਕੀਤੀ ਅਜੇ, ਕਿ ਲੋਕਾਂ ਕੋਲੋਂ ਇੱਥੇ ਜਿਹੜੀ ਫੀਸ ਵਸੂਲੀ ਜਾਇਆ ਕਰੇਗੀ ਅੰਦਰ ਦਾਖਲ ਹੋਣ ਲਈ, ਕੀ ਉਹ ਜਾਇਜ਼ ਹੈ?
ਸਰ, ਇਸ ਗੱਲ ਤੇ ਮੈਂ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ, ਬਿਲਕੁਲ ਜਾਇਜ਼ ਨਹੀਂ ਆ। ਇਹ ਦੇਸ਼ ਦੀ ਧਰੋਹਰ ਆ, ਦੇਸ਼ ਵਾਸੀਆਂ ਵਾਸਤੇ ਆ, ਇਹੋ ਜਿਹਾ ਕੋਈ ਇੱਥੇ ਟੈਕਸ ਨਹੀਂ ਲੱਗਣਾ ਚਾਹੀਦਾ। ਇਸ ਮਾਮਲੇ 'ਚ ਮੈਂ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਔਰ ਮੈਂ ਆਪਣੀ ਸਰਕਾਰ ਨੂੰ ਵੀ ਇਸ ਗੱਲ ਤੇ ਬੇਨਤੀ ਕਰਾਂਗਾ ਕਿ ਇਹੋ ਜਿਹਾ ਕੋਈ ਐਂਟਰੀ ਟੈਕਸ ਨਹੀਂ ਇੱਥੇ ਲੱਗਣਾ ਚਾਹੀਦਾ ਕਿ ਜਿਹਦੇ ਨਾਲ ਲੋਕਾਂ ਤੇ ਕੋਈ ਬੋਝ ਪਵੇ। ਇਹ ਦੇਸ਼ ਵਾਸੀਆਂ ਵਾਸਤੇ, ਦੇਸ਼ ਨੂੰ ਆਪਣੇ ਇਤਿਹਾਸ ਨੂੰ ਵੇਖਣ ਵਾਸਤੇ ਪੈਸੇ ਨਹੀਂ ਲੱਗਣੇ ਚਾਹੀਦੇ।
ਸੋ ਮੰਜ਼ਿਲ ਸਾਹਿਬ, ਆਖਰੀ ਸਵਾਲ ਹੈ ਕਿ ਜੇ ਪੰਜਾਬੀ ਕਹਿੰਦੇ ਨੇ, ਇਕੱਠੇ ਹੋ ਕਹਿੰਦੇ ਨੇ ਕਿ ਇਹਦੇ ਉੱਤੇ ਮੁੜ ਵਿਚਾਰ ਕੀਤੀ ਜਾਵੇ, ਤੇ ਸਰਕਾਰ ਨੂੰ ਕੀ ਇਤਰਾਜ਼ ਹੈ?
ਸਰ, ਉਹਨਾਂ ਦੀ ਗਿਣਤੀ ਕਿੰਨੀ ਆ ਪੰਜਾਬੀਆਂ ਦੀ? ਨੜਿਨਵੇਂ ਪਰਸੈਂਟ ਪੰਜਾਬੀ ਦੇ ਖੁਸ਼ ਨੇ।
ਕਿੱਦਾਂ ਰੇਸ਼ੋ ਤੈਅ ਕਰਾਂਗੇ ਆਪਾਂ? ਫਿਰ ਇੱਕ ਆਨਲਾਈਨ ਸਰਵੇ ਚਲਵਾ ਲਵੋ ਤੁਸੀਂ, ਬਹੁ- ਬਹੁਤਾਤ ਕਿੱਧਰ ਆਂਦੀ ਆ? ਬਹੁਤਾਤ ਸਰ ਹੱਕ 'ਚ ਹੀ ਆਏਗੀ, ਖਿਲਾਫ ਨਹੀਂ ਆਏਗੀ। ਇਹ ਕੁਝ ਕੁ ਲੋਕ ਨੇ, ਇਹ ਰਾਹੁਲ ਗਾਂਧੀ ਦੇ ਇਸ਼ਾਰੇ ਤੇ ਸਾਰਾ ਕੁਝ ਹੋ ਰਿਹਾ, ਕੁਝ ਵੀ ਐਸਾ ਨਹੀਂ ਹੈਗਾ। ਇਹ ਇਹ ਸਿਰਫ ਇੱਕ ਗੱਲਾਂ ਬਣਾਈਆਂ ਗਈਆਂ ਨੇ, ਬਾਕੀ ਤੇ ਸਭ ਬਹੁਤ ਵਧੀਆ ਹੋਇਆ ਆ। ਅਸੀਂ ਪਾਰਕ ਦੇ ਵਿੱਚ ਜਲਿਆਂਵਾਲੇ ਬਾਗ ਦੀ ਉਸ ਧਰੋਹਰ ਦੇ ਵਿੱਚ ਹੀ ਖੜੇ ਆ ਔਰ ਮੈਨੂੰ ਬੜਾ ਗਰਵ ਆ ਕਿ ਸਾਡੇ ਪ੍ਰਧਾਨ ਮੰਤਰੀ ਨੇ ਇੱਕ ਬਹੁਤ ਸੋਹਣਾ ਕੰਮ ਕੀਤਾ ਹੈ।
ਸੋ ਧੰਨਵਾਦ ਹੈ ਜੀ ਬਹੁਤ ਬਹੁਤ ਤੁਹਾਡਾ ਟਾਈਮ ਦੇਣ ਲਈ। ਸੋ ਦੋਸਤੋ, ਇੰਟਰਵਿਊ ਤੁਸੀਂ ਦੇਖੀ ਹੈ ਕਿ ਇਤਰਾਜ਼ ਬੜਿਆਂ ਨੇ ਜਤਾਏ ਨੇ ਯਾਦਗਾਰ ਦੇ ਨਵੀਨੀਕਰਨ ਨੂੰ ਲੈ ਕੇ, ਪਰ ਮੰਜ਼ਲ ਸਾਹਿਬ ਨੇ ਜਿਹੜੇ ਆਪਣੇ ਦਲੀਲ ਪੂਰਵਕ ਵਿਚਵਾ- ਵਿਚਾਰ ਦਿੱਤੇ ਨੇ ਕਿ ਯਾਦਗਾਰ ਦੇ ਨਾਲ ਕੋਈ ਛੇੜਛਾੜ ਨਹੀਂ ਹੋਈ, ਕੁਝ ਉਹਨਾਂ ਗੱਲਾਂ ਤੋਂ ਵੀ ਪਰਦਾ ਚੁੱਕਿਆ ਗਿਆ ਜਿਹੜੀਆਂ ਅਜੇ ਤੱਕ ਕਿਸੇ ਨੇ ਨਹੀਂ ਸਨ ਬੋਲੀਆਂ। ਸੋ ਤੁਸੀਂ ਔਨ ਏਅਰ ਦੇ ਨਾਲ ਜੁੜੇ ਰਹਿਣਾ, ਅਸੀਂ ਹੋਰ ਵੀ ਅਜਿਹੀਆਂ ਤਸਵੀਰਾਂ, ਅਜਿਹੀਆਂ ਕਹਾਣੀਆਂ ਤੁਹਾਡੇ ਰੂਬਰੂ ਪੇਸ਼ ਕਰਾਂਗੇ ਕਿ ਸੱਚਾਈ ਤੋਂ ਪਰਦਾ ਚੁੱਕਿਆ ਜਾ ਸਕੇ। ਸੋ ਮੈਂ ਆਪਣੇ ਸਹਿਯੋਗੀ ਕੈਮਰਾਮੈਨ ਤੇਜਵੀਰ ਕਰਨ ਦੇ ਨਾਲ ਗੁਰਿੰਦਰ ਸਿੰਘ ਬਾਠ, ਔਨ ਏਅਰ ਟੀਵੀ, ਅੰਮ੍ਰਿਤਸਰ।